ਭਾਈ ਸਾਹਿਬ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਤੁਸੀਂ ਨਾ ਬਾਦਲ ਸਾਹਿਬ ਨੂੰ ਮੂਹਰੇ ਲੈ ਕੇ ਆਓ। ਵੋਟਾਂ ਬਾਦਲ ਸਾਹਿਬ ਨੂੰ ਪੈਣੀਆਂ ਚਾਹੀਦੀਆਂ ਨੇ। ਉਹ ਔਖੇ ਟਾਈਮ 'ਤੇ ਵੀ ਤੁਹਾਡਾ ਸਾਥ ਦੇ ਰਹੇ ਨੇ ਜਿੰਨਾ ਮਰਜ਼ੀ। ਕਦੇ ਅੱਜ ਤੱਕ ਕਦੇ ਤੁਸੀਂ ਸੋਚਿਆ, ਕਦੇ ਹੜ੍ਹ ਦੀ ਸਮੱਸਿਆ ਆਈ ਨਹੀਂ ਇੱਦਾਂ ਦੀ। ਆਹ ਭਗਵੰਤ ਮਾਨ ਵੇਲੇ ਦੇਖ ਲਓ, ਸਾਰਾ ਪੰਜਾਬ ਉਜਾੜਤਾ ਇਹਨੇ। ਉੱਪਰ ਦੀ ਗਲੂਕੋਸ਼ ਲਵਾ ਕੇ ਦਿਖਾ ਰਿਹਾ ਵਾ, ਨਾਲੇ ਵੀਡੀਓ ਦੇ ਵਿੱਚ ਸਾਫ਼ ਤੁਰਦਾ ਨਜ਼ਰ ਆਇਆ ਇਹ। ਮੂੰਹ 'ਤੇ ਮਾਸਕ ਪਾਇਆ ਤੁਰਦਾ ਦਿਖਾਈ ਦੇ ਰਿਹਾ ਵੀਡੀਓ 'ਚ। ਉੱਥੇ ਜਾ ਕੇ ਤੁਸੀਂ ਸਟ੍ਰੈਚਰ 'ਤੇ ਪਾਤਾ ਅਤੇ ਗਲੂਕੋਜ਼ ਲਾਤਾ ਅਤੇ ਉੱਪਰ ਦੀ ਰੋਟੀਆਂ ਖਾ ਕੇ ਦੇਖੋ ਬਾਹਰ ਰੋਡ 'ਤੇ ਦਿਖਾ ਰਿਹਾ ਵਾ ਇਹ। ਇਹ ਸਰਾਸਰ ਡਰਾਮਾ, ਇਹ ਸਰਾਸਰ ਡਰਾਮਾ। ਲੋਕਾਂ ਦੇ ਨਹੀਂ ਮੂੰਹ ਬੰਦ ਹੋ ਸਕਦੇ। ਲੋਕੀ ਤਾਂ ਜਿੱਧਰ ਨੂੰ ਤੁਰ ਪਏ ਨੇ, ਜਿਹਨੇ ਜੋ ਕਰਤਾ ਵਧੀਆ ਕਰਤਾ, ਸਕੂਲ ਬਣਾ ਤੇ ਸਭ ਕੁਝ ਕਰਤਾ, ਉਹ ਉੱਧਰ ਨੂੰ ਤੁਰ ਪੈਂਦਾ। ਬਾਦਲ ਸਾਹਿਬ ਤੁਹਾਡੇ ਔਖੇ ਟਾਈਮ 'ਤੇ ਤੁਹਾਡੇ ਸਾਰਿਆਂ ਦੇ ਨਾਲ ਖੜ੍ਹੇ ਆ। ਆਹ ਪਸ਼ੂ ਡੰਗਰ ਸਾਰੇ ਮਰ ਗਏ, ਬੰਦੇ ਇੰਨੇ ਮਰ ਗਏ। ਉਹ ਸ਼ਰਮ ਆਉਣੀ ਚਾਹੀਦੀ ਆ ਇਸ ਨੂੰ, ਇਸ ਬੰਦੇ ਨੂੰ ਸ਼ਰਮ ਆਉਣੀ ਚਾਹੀਦੀ ਆ। ਔਰ ਜਦ ਇਹਨੂੰ ਕੁਛ ਇੱਲੇ ਦਾ ਕੁੱਕੜ ਪਤਾ ਨਹੀਂ ਸੀ ਤਾਂ ਇਹਨੇ ਪੰਗਾ ਕਿਉਂ ਲਿਆ ਰਾਜਨੀਤਿਕ ਨਾਲ ਫਿਰ ਪੈਣ ਦਾ ਵਿੱਚ? ਸਾਰੇ ਡੈਮ ਦੇ ਗੇਟ ਖੋਲ੍ਹਤੇ, 10-10, 12-12 ਫੁੱਟ ਖੋਲ੍ਹਤੇ, ਸਾਰੀ ਜਾਨ ਨੂੰ ਸਿਆਪਾ ਪਾਤਾ ਸਾਰਿਆਂ ਨੂੰ। ਅਤੇ ਬਾਦਲ ਸਾਹਿਬ ਦੇ ਰਾਜ ਦੇ ਵਿੱਚ ਕਦੇ ਤੁਸੀਂ ਸੋਚਿਆ, ਕਦੇ ਦੇਖਿਆ ਸੀ ਕਦੇ ਇਹੋ ਜਿਹਾ ਕੁਛ? ਉਹ ਯਾਰ, ਹੜ੍ਹ ਆਉਂਦੇ ਕਿਸੇ ਟਾਈਮ, ਚਲੋ ਕੁਦਰਤ ਦਾ ਕਹਿਰ ਹੁੰਦਾ, ਆਪਾਂ ਮੰਨਦੇ ਕੁਦਰਤ ਦਾ ਕਹਿਰ ਹੁੰਦਾ, ਕਿਸੇ ਟਾਈਮ ਕੋਈ ਸਮਾਂ ਸੀ, ਪਰ ਆਹ ਕੰਮ ਨਹੀਂ ਕਦੇ ਦੇਖਿਆ ਸੀਗਾ ਬਾਦਲ ਸਾਹਿਬ ਵੇਲੇ। ਬਾਦਲ ਸਾਹਿਬ ਨੇ ਪਹਿਲਾਂ ਅਰੇਂਜਮੈਂਟ ਸਾਰਾ ਕਰਕੇ ਰੱਖਦੇ ਹੁੰਦੇ ਸੀਗੇ ਅਤੇ ਤੁਸੀਂ ਬਾਦਲ ਸਾਹਿਬ ਨੂੰ ਤੁਸੀਂ ਪਿੱਛੇ ਛੱਡਤਾ, ਝਾੜੂ ਨੂੰ ਤੁਸੀਂ ਅੱਗੇ ਲਿਆਏ। ਹੁਣ ਤੁਸੀਂ ਅੱਜ ਉਹਨੂੰ ਗਾਲਾਂ ਕੱਢਦੇ ਹੋ, ਕੱਲ੍ਹ ਤੁਸੀਂ ਹੋਰ ਕਿਸੇ ਨੂੰ ਗਾਲਾਂ ਕੱਢੋਗੇ। ਉਹ ਯਾਰ, ਤੁਸੀਂ ਇੱਕ ਦੇ ਤਾਂ ਬਣ ਕੇ ਰਹੋ। ਉਹ ਜਿਸ ਬੰਦੇ ਨੇ ਸਾਰੀ ਉਮਰ ਗਾਲਤੀ ਪੰਜਾਬ ਦੀ ਖਾਤਰ, ਸਾਰੀ ਉਮਰ ਗਾਲਤੀ, ਉਸ ਬੰਦੇ ਨੂੰ ਤੁਸੀਂ ਭੁੱਲ ਗਏ। ਅੱਜ ਨਵਾਂ ਲੀਡਰ ਆ ਗਿਆ, ਨਵੇਂ ਨੂੰ ਬਣਾ ਤਾ, ਚਲੋ ਸੀਐਮ ਬਣ ਗਿਆ ਜੀ, ਬਹੁਤ ਵਧੀਆ ਕੰਮ ਕਰਤੇ ਜੀ ਇਹਨੇ, ਸਕੂਲ ਖੋਲ੍ਹਤੇ। ਬਹੁਤ ਚੰਗੀ ਗੱਲ ਹੈ ਨਾ ਤੁਹਾਡੇ ਲਈ, ਸਭ ਦੇ ਲਈ। ਅੱਜ ਤੁਸੀਂ ਬਾਦਲ ਸਾਹਿਬ ਨੂੰ ਅੱਗੇ ਲੈ ਕੇ ਆਓ ਬਸ। ਬਾਦਲ ਸਾਹਿਬ ਅੱਜ ਵੀ ਤੁਹਾਡੇ ਨਾਲ ਸਭ ਨਾਲ ਖੜ੍ਹੇ ਆ। ਆਹ ਮੇਰੀ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਮੈਨੂੰ ਕੋਈ ਰੀਲ ਬਣਾਉਣ ਦਾ ਕੋਈ ਸ਼ੌਂਕ ਨਹੀਂ ਗਾ। ਗੱਲ ਕਰੋ ਲੱਖਾਂ ਬੰਦਿਆਂ ਦੇ ਵਿੱਚ ਬੈਠ ਕੇ, YouTube 'ਤੇ ਸਾਰੀ ਡਿਟੇਲ ਦੇਵੋ, ਖਬਰਾਂ 'ਚ ਦੇਵੋ, ਸਭ ਕੁਝ ਖੜ੍ਹ ਕੇ ਕਰਕੇ ਦਿਖਾਓ।